D N T V Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਹਰਪਾਲ ਲਾਡਾ ਤੇ ਅੱਜ ਸਾਡੇ ਨਾਲ ਮੌਜੂਦ ਨੇ ਸੋਢੀ ਰਾਮ ਬਡਿਆਲ ਜੀ, ਜੋ ਕਿ ਮੌਜੂਦਾ ਸਰਪੰਚ ਨੇ ਪਿਛਲੇ ਦਸ ਸਾਲ ਤੋਂ ਤੇ ਐਸਸੀ ਡਿਪਾਰਟਮੈਂਟ ਦੇ ਇਹ ਪੰਜਾਬ ਦੇ ਚੇਅਰਮੈਨ ਵੀ ਨੇ ਕਾਂਗਰਸ ਪਾਰਟੀ ਤੋਂ। ਤੇ ਜਿੱਦਾਂ ਕਿ ਸਾਰਿਆਂ ਨੂੰ ਪਤਾ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਬਿਲਕੁਲ ਨਜ਼ਦੀਕ ਨੇ ਤੇ ਇਹਨਾਂ ਚੋਣਾਂ ਦੇ ਵਿੱਚ ਹਰ ਚਾਹੁੰਦਾ ਹਰ ਕੋਈ ਚਾਹੁੰਦਾ ਵੀ ਆਪਾਂ ਆਪਣੀ ਉਮੀਦਵਾਰੀ ਪੇਸ਼ ਕਰੀਏ, ਦਾਅਵੇਦਾਰੀ ਪੇਸ਼ ਕਰੀਏ, ਤੇ ਇਹਨਾਂ ਨੇ ਵੀ ਆਪਣੀ ਜਿਹੜੀ ਕਾਂਗਰਸ ਪਾਰਟੀ ਤੋਂ ਜਿਹੜੀ ਦਾਅਵੇਦਾਰੀ ਪੇਸ਼ ਕੀਤੀ ਆ। ਕਰਾਂਗੇ ਇਹਨਾਂ ਨਾਲ ਗੱਲਬਾਤ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਸਰ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ, ਬਹੁਤ ਵਧੀਆ। ਹੋਰ ਸੁਣਾਓ, ਤੁਸੀਂ ਦੱਸੋ।
ਸਰ, ਜਿੱਦਾਂ ਬਾਕੀ ਉਤਸਵ ਹੁੰਦੇ ਆ, ਇਦਾਂ ਹੀ ਜਿਹੜਾ ਲੋਕ ਸਭਾ ਚੋਣਾਂ ਦਾ ਵੀ ਇੱਕ ਉਤਸਵ ਹੁੰਦਾ ਤੇ ਹਰ ਕੋਈ ਚਾਹੁੰਦਾ ਵੀ ਮੈਂ ਆਪਣੀ ਦਾਅਵੇਦਾਰੀ ਪੇਸ਼ ਕਰਾਂ, ਤੇ ਤੁਸੀਂ ਵੀ ਜਿਹੜੀ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ ਇੱਥੋਂ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੇ ਵਿੱਚ, ਤੇ ਕੀ ਲੱਗਦਾ ਤੁਹਾਨੂੰ, ਕੀ ਸੋਚ ਕੇ ਤੁਸੀਂ ਇਹ ਜਿਹੜੀ ਦਾਅਵੇਦਾਰੀ ਪੇਸ਼ ਕੀਤੀ ਆ, ਕਿਉਂਕਿ ਤੁਹਾਡੇ ਕਾਫੀ ਸੀਨੀਅਰ ਆਗੂ ਵੀ ਮੌਜੂਦ ਨੇ ਇੱਥੇ?
ਦੇਖੋ, ਸੀਨੀਅਰ ਆਗੂ ਸਾਰੀ ਪਾਰਟੀ ਨਾਲ ਗੱਲ ਕਰਕੇ, ਸਾਰੇ ਸੀਨੀਅਰ ਆਗੂਆਂ ਨਾਲ ਗੱਲ ਕਰਕੇ, ਸਾਡੀ ਇੱਕ ਟੀਮ ਆ ਜੋ ਪੂਰੇ ਪੰਜਾਬ ਵਿੱਚ ਔਰ ਹੁਸ਼ਿਆਰਪੁਰ ਵਿੱਚ ਕੰਮ ਕਰਦੀ ਆ, ਉਹਨਾਂ ਨਾਲ ਸਾਰਿਆਂ ਨੂੰ ਉਹਨਾਂ ਨਾਲ ਸਾਰਿਆਂ ਨਾਲ ਸਲਾਹ ਕਰਕੇ ਹੀ ਇਹ ਕਦਮ ਚੁੱਕਿਆ ਗਿਆ ਹੈ। ਇਹ ਮੇਰਾ ਕੋਈ ਇਕੱਲੇ ਦਾ ਡਿਸੀਜਨ ਨਹੀਂ ਹੈਗਾ, ਇਹ ਪੂਰੇ ਪਾਰਟੀ ਦਾ ਔਰ ਪਾਰਟੀ ਦੇ ਅਹੁਦੇਦਾਰਾਂ ਦਾ ਔਰ ਜੋ ਮੇਰੇ ਚਾਹਣ ਵਾਲੇ ਆ ਔਰ ਸਾਡੀ ਜੋ ਪੰਜਾਬ 'ਚ ਐਸਸੀ ਡਿਪਾਰਟਮੈਂਟ ਦੀ ਟੀਮ ਕੰਮ ਕਰਦੀ ਆ, ਉਹਨਾਂ ਦੇ ਮਤਲਬ ਸਹਿਯੋਗ ਨਾਲ, ਉਹਨਾਂ ਦੇ ਕਹਿਣ ਤੇ ਹੀ ਇਹ ਉਮੀਦਵਾਰੀ ਭਰੀ ਗਈ ਆ।
ਤੁਸੀਂ ਜਿੱਦਾਂ ਦੱਸਿਆ ਵੀ ਜਿਹੜੀ ਉਮੀਦਵਾਰੀ ਹੈ ਤੁਸੀਂ ਸਾਰਿਆਂ ਦੀ ਸਲਾਹ ਨਾਲ, ਵਰਕਰਾਂ ਦੀ, ਸੀਨੀਅਰ ਆਗੂਆਂ ਦੀ ਸਲਾਹ ਨਾਲ ਭਰੀ ਆ, ਤੇ ਮੰਨ ਲਓ ਤੁਹਾਨੂੰ ਟਿਕਟ ਅਨਾਉਂਸ ਹੋ ਜਾਂਦੀ ਆ, ਪਾਰਟੀ ਤੁਹਾਡੇ ਤੇ ਭਰੋਸਾ ਜਤਾਉਂਦੀ ਆ, ਤੇ ਆਪਣੀ ਤਿਆਰੀ ਕਿੰਨੀ ਕੁ ਆ ਹੁਣ, ਕਿਉਂਕਿ ਐਨ ਬਿਲਕੁਲ ਨਜ਼ਦੀਕ ਆ ਇਸ ਟਾਈਮ?
ਦੇਖੋ, ਤਿਆਰੀ ਤਾਂ ਉਸੇ ਦਿਨ ਤੋਂ ਸ਼ੁਰੂ ਕਰ ਦਿੱਤੀ ਸੀ ਕਿ ਜਿੱਦਣ ਉਮੀਦਵਾਰੀ ਭਰ ਕੇ ਆਏ ਸੀਗੇ, ਔਰ ਸਾਰੇ ਆਪਾਂ ਸੰਪਰਕ 'ਚ ਆ। ਜੇ ਉਮੀਦਵਾਰ, ਦੇਖੋ ਹੁਣ ਦਿਨ ਵੀ ਥੋੜ੍ਹੇ ਰਹਿ ਗਏ ਆ, ਇੱਕ ਜੂਨ ਨੂੰ ਇੱਥੇ ਵੋਟਾਂ ਆ, ਕਰੀਬ ਕਰੀਬ ਡੇਢ ਕੁ ਮਹੀਨਾ ਰਹਿ ਗਿਆ, ਡੇਢ ਵੀ ਕਾਹਦਾ ਰਹਿ ਗਿਆ, ਥੋੜ੍ਹੇ ਦਿਨ ਉਹ ਤੋਂ ਵੀ ਘੱਟ ਹੀ ਰਹਿੰਦੇ ਆ। ਔਰ ਤਿਆਰੀ ਪੂਰੀ ਫੁੱਲ ਆ, ਐਨ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਜਦੋਂ ਪਾਰਟੀ ਭਰੋਸਾ ਜਤਾਉਂਦੀ ਆ ਜਾਂ ਸਾਡੇ ਉੱਤੇ ਵਿਸ਼ਵਾਸ ਪ੍ਰਗਟਾਉਂਦੀ ਆ, ਤੇ ਇੱਕਦਮ ਸਾਰੀ ਟੀਮ ਪੂਰੀ ਇਕੱਠੇ ਹੋ ਕੇ ਹੱਲਾ ਬੋਲ ਦਿਆਂਗੇ।
ਬਿਲਕੁਲ, ਜਿੱਦਾਂ ਤੁਸੀਂ ਦੱਸਿਆ ਵੀ ਤੁਹਾਡੀ ਵਰਕਰਾਂ ਨਾਲ ਵੀ ਗੱਲਬਾਤ ਲਗਾਤਾਰ ਚੱਲ ਰਹੀ ਆ, ਸੀਨੀਅਰ ਆਗੂਆਂ ਨਾਲ ਵੀ ਚੱਲ ਰਹੀ ਆ। ਮੰਨ ਲਓ ਪਾਰਟੀ ਤੁਹਾਨੂੰ ਟਿਕਟ ਅਨਾਉਂਸ ਕਰ ਦਿੰਦੀ ਆ, ਤੇ ਕੀ ਤੁਹਾਨੂੰ ਲੱਗਦਾ ਜਿਹੜੇ ਸੀਨੀਅਰ ਆਗੂ ਆ ਦਿਲੋਂ ਤੁਹਾਡੇ ਨਾਲ ਚੱਲਣਗੇ ਉਹ?
ਬਿਲਕੁਲ ਬਿਲਕੁਲ। ਮੈਂ ਹੈ ਨਾ ਇਹ ਤੁਹਾਨੂੰ ਨਾ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਇਹ ਦੱਸ ਦੇਣਾ ਚਾਹੁੰਦਾ ਆ ਕਿ ਕਾਂਗਰਸ ਇਕਜੁੱਟ ਆ ਹੁਸ਼ਿਆਰਪੁਰ ਵਿੱਚ ਔਰ ਪੂਰੀ ਤਰ੍ਹਾਂ ਮੇਰੇ ਨਾਲ ਆ, ਔਰ ਉਹਨਾਂ ਨਾਲ ਰੋਜ਼ ਰੋਜ਼ ਕਰੀਬ ਕਰੀਬ ਸਾਰੇ ਜੋ ਵੀ ਪਾਰਟੀ ਦੇ ਅਹੁਦੇਦਾਰ ਆ ਜਾਂ ਪਾਰਟੀ ਦੇ ਵਰਕਰ ਆ, ਉਹਨਾਂ ਨਾਲ ਕਰੀਬ ਕਰੀਬ ਵਨ ਟੂ ਵਨ ਹੋ ਜਾਂਦਾ ਆ। ਸਵੇਰ ਤੋਂ ਸ਼ਾਮ ਤੱਕ ਗੱਲਾਂ ਬਾਤਾਂ ਇਹ ਚੱਲਦੀਆਂ ਆ। ਕੱਲ੍ਹ ਵੀ ਸਾਡੇ ਐਮਪੀ ਐਮਸੀ ਸਾਹਿਬਾਨ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਵੀ ਬਸ ਇਹੀ ਡਿਸਕਸ ਕੀਤੀ ਆ ਵੀ ਜਿਹਨੂੰ ਵੀ ਟਿਕਟ ਮਿਲਦੀ ਆ ਉਹਦੇ ਨਾਲ ਹੋ ਕੇ ਆਪਾਂ ਸਾਰੇ ਇਕੱਠੇ ਹੋ ਕੇ ਚੱਲ ਪੈਣਾ ਆ।
ਮੰਨ ਲਓ ਤੁਹਾਨੂੰ ਟਿਕਟ ਮਿਲ ਜਾਂਦੀ ਆ, ਤੁਸੀਂ ਜਿੱਤ ਜਾਂਦੇ ਆ, ਤੇ ਤੁਹਾਡੀ ਜਿਹੜੀ ਹੁਸ਼ਿਆਰਪੁਰ ਇਲਾਕੇ ਦੇ ਲਈ ਪਹਿਲ ਕਦਮੀ ਕੀ ਰਹੂਗੀ?
ਦੇਖੋ, ਹੁਸ਼ਿਆਰਪੁਰ ਲਈ ਪਹਿਲਾਂ ਸਾਡੀ ਸਰਕਾਰ ਵੀ ਰਹੀ ਹੈ ਕਾਂਗਰਸ ਪਾਰਟੀ ਦੀ, ਉਹਦੇ ਵਿੱਚ ਵੀ ਇੱਕ ਬਹੁਤ ਗੱਲਾਂ ਹੋਈਆਂ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਐਦਾਂ ਮੈਡੀਕਲ ਕਾਲਜ ਫਲਾਨਾ ਢਿਮਕੜਾ, ਐਦਾਂ ਦੀਆਂ ਗੱਲਾਂ ਹਨਾ ਪਹਿਲਾਂ ਬਹੁਤ ਹੋ ਚੁੱਕੀਆਂ ਆ। ਹੁਣ ਜਿਹੜਾ ਹੁਣ ਮਾਹੌਲ ਆ ਉਹਦੇ ਮੁਤਾਬਕ ਗੱਲਾਂ ਨਹੀਂ ਚੱਲਣੀਆਂ, ਕੰਮ ਚੱਲਣਾ। ਕੰਮ ਕਰਾਂਗੇ ਤਾਂ ਅੱਗੇ ਲੋਕ ਸਾਨੂੰ ਐਕਸੈਪਟ ਕਰਨਗੇ। ਜੇ ਆਪਾਂ ਗੱਲਾਂ ਹੀ ਕਰਦੇ ਰਹਿ ਗਏ, ਪਹਿਲਾਂ ਪਹਿਲਾਂ ਵਾਲੀਆਂ ਸਰਕਾਰਾਂ, ਹੁਣ ਇਸ ਟਾਈਮ ਜੋ ਪੰਜਾਬ ਸਰਕਾਰ ਆ ਉਹ ਵੀ ਤਾਂ ਗੱਲਾਂ ਹੀ ਕਰਦੀ ਸੀ, ਆ ਸੋਲਾਂ ਮੈਡੀਕਲ ਕਾਲਜ ਖੋਲਾਂਗੇ, ਐਦਾਂ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਜਦ ਕਿ ਉਹ ਸਿਰਫ ਹੱਲੇ ਟੀਵੀਆਂ ਤੱਕ ਜਾਂ ਕਿਤਾਬਾਂ ਤੱਕ ਜਾਂ ਉਹਨਾਂ ਦੀਆਂ ਜ਼ਬਾਨਾਂ ਤੱਕ ਹੀ ਆ ਗੱਲਾਂ, ਉਹ ਹੱਲੇ ਉਹਨਾਂ 'ਚ ਪੂਰੀ ਨਹੀਂ ਹੋ ਸਕੀ। ਸੋ ਮੈਂ ਸਭ ਅਗਰ ਪਾਰਟੀ ਟਿਕਟ ਦਿੰਦੀ ਆ, ਉਸ ਤੋਂ ਬਾਅਦ ਜਨਤਾ ਦਾ ਫਤਵਾ ਆਉਂਦਾ ਆ, ਜਿੱਤਦੇ ਆ, ਤੇ ਪਹਿਲ ਤੇ ਆਧਾਰ ਤੇ ਪਹਿਲਾਂ ਜਨਤਾ ਦੇ ਕੰਮ ਹੋਣੇ ਆ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਹਰੇਕ ਹਲਕੇ ਵਿੱਚ, ਮਤਲਬ ਨੌ ਹਲਕੇ ਆਉਂਦੇ ਆ, ਉਸ ਹਲਕੇ ਵਿੱਚ ਇੱਕ ਐਮਪੀ ਦਫ਼ਤਰ ਖੋਲ੍ਹਿਆ ਜਾਊਗਾ, ਜਿਸ ਵਿੱਚ ਸਵੇਰ ਤੋਂ ਲੈ ਕੇ ਨੌ ਵਜੇ ਤੋਂ ਪੰਜ ਵਜੇ ਤੱਕ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਣਗੀਆਂ ਔਰ ਨੱਬੇ ਪਰਸੈਂਟ ਉੱਥੇ ਹੀ ਹੱਲ ਕੀਤੀਆਂ ਜਾਣਗੀਆਂ।
ਹੁਸ਼ਿਆਰਪੁਰ ਜਿਹੜਾ ਪੜ੍ਹਿਆ ਲਿਖਿਆਂ ਦਾ ਇਲਾਕਾ ਆ, ਪਰ ਗੱਲਾਂ ਦੀ ਰਾਜਨੀਤੀ ਨਾਲ ਹੀ ਅੱਜ ਤੱਕ ਇਹ ਸਾਰਦੇ ਰਹੇ ਸਾਰੇ ਨੇਤਾ, ਕਿਉਂਕਿ ਪੰਜਾਬ ਸਰਕਾਰ 'ਚ ਵੀ ਮੰਤਰੀ ਰਹੇ ਆ, ਸੈਂਟਰ ਦੇ ਵਿੱਚ ਵੀ ਇੱਥੇ ਦੇ ਮੰਤਰੀ ਰਹੇ ਆ, ਪਰ ਜੇ ਹੁਸ਼ਿਆਰਪੁਰ ਦੇ ਇਲਾਕੇ ਦਾ ਆਪਾਂ ਦੇਖਿਆ ਜਾਵੇ ਤਾਂ ਵਿਕਾਸ ਕੋਈ ਖਾਸ ਨਹੀਂ ਹੋਇਆ। ਕੀ ਤੁਸੀਂ ਦੇਖਦੇ ਵੀ ਜਿੱਦਾਂ ਤੁਸੀਂ ਕਹਿੰਦੇ ਵੀ ਗੱਲਾਂ ਦੀ ਰਾਜਨੀਤੀ ਨਹੀਂ ਚੱਲਣੀ ਹੁਣ, ਤੇ ਕੀ ਤੁਸੀਂ ਵੀ ਗੱਲਾਂ ਦੀ ਰਾਜਨੀਤੀ ਹੀ ਕਰੋਗੇ ਜਾਂ ਗੱਲਾਂ ਦੀ ਰਾਜਨੀਤੀ ਤੋਂ ਜਨਤਾ ਨੂੰ ਕੁਝ ਹੋਰ ਵਾਅਦਾ ਕਰੋਗੇ ਵੀ ਆਪਾਂ ਗੱਲਾਂ ਦੀ ਰਾਜਨੀਤੀ ਨਹੀਂ ਕਰਾਂਗੇ?
ਮੈਂ ਇੱਕ ਗੱਲ ਹੈ ਨਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਕਹਿਣੀ ਚਾਹੁੰਦਾ, ਜਦੋਂ ਵੀ ਕਿਸੇ ਸਰਕਾਰ ਨੇ ਕੈਂਡੀਡੇਟ ਦਿੱਤਾ ਜਾਂ ਜਿਹੜਾ ਜਿੱਤ ਗਿਆ ਆ, ਉਹ ਹਮੇਸ਼ਾ ਹੀ ਹੁਸ਼ਿਆਰਪੁਰ ਤੋਂ ਬਾਹਰਲਾ ਹੁੰਦਾ ਸੀਗਾ। ਉਹਨੂੰ ਹੁਸ਼ਿਆਰਪੁਰ ਦਾ ਉਹਦੇ ਹੁਸ਼ਿਆਰਪੁਰ ਦੀਆਂ ਨਾ ਦੁੱਖ ਤਕਲੀਫਾਂ ਜਾਂ ਹੁਸ਼ਿਆਰਪੁਰ ਵਿੱਚ ਕੀ ਚਾਹੀਦਾ ਲੋਕਾਂ ਨੂੰ, ਉਹ ਨਹੀਂ ਪਤਾ ਸੀਗਾ। ਹਮੇਸ਼ਾ ਬੀਜੇਪੀ ਨੇ ਪਹਿਲਾਂ ਸਾਂਪਲਾ ਜੀ ਨੂੰ ਲਾਤਾ, ਉਸ ਤੋਂ ਬਾਅਦ ਸੋਮ ਪ੍ਰਕਾਸ਼ ਜੀ ਨੂੰ ਲਾਤਾ, ਜੋ ਕਿ ਸਾਂਪਲਾ ਜੀ ਜਲੰਧਰੋਂ ਸੀ, ਉਹਨਾਂ ਨੂੰ ਸਾਡੀ ਪ੍ਰੋਬਲਮਸ ਔਰ ਸਾਡੇ ਹੁਸ਼ਿਆਰਪੁਰ ਦੀਆਂ ਸਮੱਸਿਆਵਾਂ ਬਾਰੇ ਨਹੀਂ ਪਤਾ ਸੀਗਾ। ਉਹ ਦੂਸਰੇ ਨੰਬਰ ਤੇ ਉਹਨਾਂ ਨੇ ਸੋਮ ਪ੍ਰਕਾਸ਼ ਜੀ ਨੂੰ ਲਾਤਾ, ਜੋ ਕਿ ਫਗਵਾੜੇ ਐਮਐਲਏ ਸੀਗੇ, ਬਾਅਦ ਵਿੱਚ ਉੱਥੇ ਹੀ ਉਹਨੇ ਕੰਮ ਕੀਤਾ, ਜੋ ਵੀ ਕੀਤਾ, ਉਹ ਵੀ ਹੁਸ਼ਿਆਰਪੁਰ ਤੋਂ ਬਾਹਰ ਹੀ ਸੀਗੇ। ਮੈਂ ਚਾਹੁੰਦਾ ਆ ਜਾਂ ਅਸੀਂ ਚਾਹੁੰਦੇ ਆ, ਇਸ ਵਾਰ ਹੁਸ਼ਿਆਰਪੁਰ ਦੀ ਜਨਤਾ ਚਾਹੁੰਦੀ ਆ ਕਿ ਹੁਸ਼ਿਆਰਪੁਰ ਨੂੰ ਹੁਸ਼ਿਆਰਪੁਰ ਦਾ ਕੈਂਡੀਡੇਟ ਦਿੱਤਾ ਜਾਵੇ, ਜੋ ਕਿ ਸਾਡੇ ਵਿੱਚੋਂ ਸਾਡਾ ਬੰਦਾ ਹੋਊਗਾ ਔਰ ਸਾਡੀਆਂ ਸਮੱਸਿਆਵਾਂ ਹੱਲ ਕਰੂਗਾ। ਸੋ ਮੇਰੀ ਬੇਨਤੀ ਆ ਕਿ ਜੇ ਸਰਕਾਰ ਨੂੰ ਕਿ ਪੈਰਾਸ਼ੂਟ ਰਾਹੀਂ ਪਾਰਟੀ ਨੂੰ ਪੈਰਾਸ਼ੂਟ ਰਾਹੀਂ ਨਾ ਕੋਈ ਭੇਜਿਆ ਜਾਵੇ ਕਾਂਗਰਸ ਪਾਰਟੀ ਦੇ ਵਿੱਚ, ਔਰ ਕਾਂਗਰਸ ਪਾਰਟੀ ਦਾ ਆਪਣਾ ਵਰਕਰ ਔਰ ਉਹਨੂੰ ਵਰਕਰ ਨੂੰ ਟਿਕਟ ਦਿੱਤੀ ਜਾਵੇ, ਔਰ ਤਾਂ ਕਿ ਉਹ ਪੂਰੀ ਉਹਨਾਂ ਦੇ ਵਿੱਚ ਰਹਿ ਕੇ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰ ਸਕੇ।
ਤੁਸੀਂ ਪਾਰਟੀ ਨੂੰ ਕਹਿ ਰਹੇ ਹੋ, ਅਪੀਲ ਕਰ ਰਹੇ ਹੋ ਕਿ ਪੈਰਾਸ਼ੂਟ ਰਾਹੀਂ ਕੋਈ ਕੈਂਡੀਡੇਟ ਨਾ ਉਤਾਰਿਆ ਜਾਵੇ, ਤੇ ਇੱਕ ਪਾਸੇ ਆ ਸਾਡੇ ਸੋਮ ਪ੍ਰਕਾਸ਼ ਜੀ ਵਜ਼ੀਰ ਨੇ ਸੈਂਟਰ ਦੇ ਵਿੱਚ, ਤੇ ਉਹਨਾਂ ਦੀ ਧਰਮ ਪਤਨੀ ਨੂੰ ਜਿਹੜੀ ਹੈ ਟਿਕਟ ਦਿੱਤੀ ਗਈ ਹੈ ਇਸ ਵਾਰ, ਤੇ ਪਰਿਵਾਰਵਾਦ ਨੂੰ ਕਿੱਦਾਂ ਦੇਖਦੇ ਆ ਇਸ ਚੀਜ਼ ਨੂੰ?
ਦੇਖੋ, ਬੀਜੇਪੀ ਨੇ ਸਭ ਤੋਂ ਪਹਿਲਾ ਮੁੱਦਾ ਇਹੀ ਰੱਖਿਆ ਕਾਂਗਰਸ ਪਾਰਟੀ ਦਾ ਕਿ ਇਹਦੇ ਵਿੱਚ ਪਰਿਵਾਰਵਾਦ ਆ ਜੀ, ਫਲਾਨਾ ਆ, ਢਿਮਕੜਾ ਆ, ਮਤਲਬ ਇਹ ਪਰਿਵਾਰਵਾਦ ਹੈ ਨਾ ਕਰਕੇ ਹੀ, ਪਰਿਵਾਰਵਾਦ ਦੀ ਰਾਜਨੀਤੀ ਨੂੰ ਮੋਹਰੇ ਰੱਖ ਕੇ ਹੀ ਹਮੇਸ਼ਾ ਕਾਂਗਰਸ ਤੇ ਨਿਸ਼ਾਨਾ ਸਾਧਦੇ ਰਹੇ ਆ। ਲੇਕਿਨ ਇਸ ਟਾਈਮ ਤੁਸੀਂ ਦੇਖੋ, ਮੈਂ ਮਤਲਬ ਦੇਖੋ ਮੈਂ ਬੀਜੇਪੀ ਦਾ ਕੱਟੜ ਵਿਰੋਧੀ ਹਾਂ। ਤੁਸੀਂ ਦੇਖੋ ਸਾਂਪਲਾ ਜੀ ਪਿਛਲੀ ਵਾਰ ਐਮਪੀ ਸੀਗੇ ਹੁਸ਼ਿਆਰਪੁਰ ਤੋਂ, ਉਹਨਾਂ ਦੀ ਟਿਕਟ ਕੱਟ ਕੇ ਸੋਮ ਪ੍ਰਕਾਸ਼ ਨੂੰ ਦਿੱਤੀ ਸੀ। ਹੁਣ ਜੇ ਪਰਿਵਾਰਵਾਦ ਨਹੀਂ ਸੀਗਾ, ਇਹ ਨਹੀਂ ਇਦਾਂ ਦੇ ਚਾਹੁੰਦੇ, ਫਿਰ ਉਹਨਾਂ ਦੀ ਵਾਈਫ ਨੂੰ ਟਿਕਟ ਨਹੀਂ ਦਿੱਤੀ ਜਾਣੀ ਚਾਹੀਦੀ ਸੀ। ਸਾਂਪਲਾ ਜੀ ਇਸ ਟਾਈਮ ਡਿਜ਼ਰਵ ਕਰਦੇ ਸੀਗੇ, ਉਹਨਾਂ ਨੂੰ ਟਿਕਟ ਦਿੰਦੇ। ਸੋ ਹਰੇਕ ਪਾਰਟੀ ਵਿੱਚ ਪਰਿਵਾਰਵਾਦ ਪਰਿਵਾਰਵਾਦ ਹੁੰਦਾ ਆ ਔਰ ਚੱਲਦਾ ਆਇਆ ਆ, ਇਦਾਂ ਹੀ ਕਰਦੇ ਆ। ਹਰੇਕ ਪਾਰਟੀ ਇਹ ਨਹੀਂ ਦੇਖਦੀ ਕਿ ਜਿੱਤਣ ਵਾਲਾ ਕੈਂਡੀਡੇਟ ਕੌਣ ਆ, ਉਹ ਬਸ ਇਹ ਦੇਖਦੇ ਆ ਕਿ ਉਹਦਾ ਪ੍ਰਭਾਵ ਸੀ ਤੇ ਉਹਦੇ ਉਹ ਤੋਂ ਬਾਅਦ ਉਹਦੀ ਵਾਈਫ ਨੂੰ ਜਾਂ ਬੱਚੇ ਨੂੰ ਟਿਕਟ ਦੇ ਦਿੱਤੀ ਜਾਵੇ ਤਾਂ ਜਿੱਤ ਲਊਗਾ। ਸੋ ਹੁਣ ਇਹ ਗੱਲਾਂ ਨਹੀਂ ਹੋਣੀਆਂ, ਇਹ ਗੱਲਾਂ ਦੀ ਜਾਂ ਪਰਿਵਾਰਾਂ ਦੀਆਂ ਰਾਜਨੀਤੀ ਵਾਲੀਆਂ ਗੱਲਾਂ ਨਹੀਂ ਚੱਲਣੀਆਂ ਔਰ ਸਿਰਫ ਡਿਵੈਲਪਮੈਂਟ ਦੇ ਆਧਾਰ ਤੇ ਜੇ ਜਿਹੜਾ ਬੰਦਾ ਕੰਮ ਕਰੂਗਾ ਉਹੀ ਅੱਗੇ ਆਊਗਾ, ਉਹਨੂੰ ਹੀ ਲੋਕ ਜਿਤਾਉਣਗੇ।
ਜਿਹੜੀ ਜਿਹੜੀ ਪਾਰਟੀ ਵੀ ਬਾਹਰੋਂ ਉਮੀਦਵਾਰ ਲਿਆ ਕੇ ਹੁਸ਼ਿਆਰਪੁਰ ਦੇ ਨਿਵਾਸੀਆਂ ਨੂੰ ਦਿੰਦੀ ਆ, ਕਿੰਨੀ ਕੁ ਮੰਦਭਾਗੀ ਤੁਹਾਨੂੰ ਲੱਗਦੀ ਹੁਸ਼ਿਆਰਪੁਰ ਵਾਸੀਆਂ ਲਈ ਵੀ ਉਸ ਪਾਰਟੀ ਕੋ ਕੈਪੇਬਲ ਕੈਂਡੀਡੇਟ ਹੈ ਨਹੀਂ ਸ਼ਹਿਰ 'ਚ?
ਦੇਖੋ, ਹਰੇਕ ਪਾਰਟੀ ਦੀ ਇਹ ਤਰਾਸਦੀ ਰਹੀ ਆ, ਚਾਹੇ ਸਾਡੀ ਕਾਂਗਰਸ ਪਾਰਟੀ ਲਾ ਲਓ, ਚਾਹੇ ਬੀਜੇਪੀ ਦੀ ਲਾ ਲਓ। ਇਹ ਪੈਰਾਸ਼ੂਟ ਰਾਹੀਂ ਜਿਹੜੇ ਬੰਦੇ ਭੇਜਦੇ ਆ ਜਾਂ ਬਾਹਰਲੇ ਕੈਂਡੀਡੇਟ ਲੈ ਕੇ ਆਉਂਦੇ ਆ, ਉਹ ਉਹ ਜਨਤਾ ਨਾ ਇੱਕ ਵਾਰ ਉਹਨਾਂ ਨੂੰ ਬਣਾ ਤਾਂ ਦਿੰਦੀ ਆ। ਤੁਸੀਂ ਦੇਖ ਲਓ ਸੰਨੀ ਦਿਓਲ ਨੂੰ ਕਿੱਥੇ ਚੱਕ ਕੇ ਬੰਬੇ ਤੋਂ ਗੁਰਦਾਸਪੁਰ ਲੈ ਆਂਦਾ ਸੀਗਾ, ਹਨਾ। ਬਹੁਤ ਸਾਰੇ ਮਤਲਬ ਉਹਨਾਂ ਦਾ ਫੇਮ ਲੈਣ ਲਈ ਇਹ ਪਾਰਟੀਆਂ ਜਿੱਤ ਲੈਂਦੀਆਂ, ਪਰ ਲੇਕਿਨ ਬਾਅਦ ਵਿੱਚ ਲੋਕ ਪਛਤਾਉਂਦੇ ਆ, ਉਹਨਾਂ ਨੂੰ ਵੋਟਾਂ ਪਾ ਕੇ ਪਛਤਾਉਂਦੇ ਆ। ਕਿਉਂ ਪਛਤਾਉਂਦੇ ਆ? ਕਿਉਂਕਿ ਉਹਨਾਂ ਨੇ ਮੁੜ ਕੇ ਤਾਂ ਉਹਨਾਂ ਨੂੰ ਮਿਲਣਾ ਨਹੀਂ ਹੁੰਦਾ, ਉਹ ਫਿਰ ਉਸੇ ਲੋਕਲ ਬੰਦੇ ਕੋਲ ਆਉਂਦੇ ਆ। ਫਿਰ ਲੋਕਲ ਬੰਦਾ ਵੀ ਇਹ ਸੋਚਦਾ, ਯਾਰ ਜਦੋਂ ਮੈਨੂੰ ਇਹਨਾਂ ਦੀ ਲੋੜ ਸੀਗੀ ਉਦੋਂ ਇਹ ਨਹੀਂ ਮੇਰਾ ਸਾਥ ਨਹੀਂ ਦਿੱਤਾ, ਹੁਣ ਮੈਨੂੰ ਇਹ ਕਰਦੇ ਆ। ਸੋ ਲੋਕਾਂ ਦੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਰਹਿ ਜਾਂਦੀਆਂ ਤੇ ਉਹ ਹੱਲ ਨਹੀਂ ਹੁੰਦੀਆਂ, ਫਿਰ ਉਹ ਫਿਰ ਨਵਾਂ ਬੰਦਾ ਟੋਲਦੇ ਆ। ਸੋ ਮੈਂ ਮੇਰੀ ਪਾਰਟੀਆਂ ਨੂੰ ਹਰੇਕ ਨੂੰ ਬੇਨਤੀ ਆ, ਸਾਡੀ ਪਾਰਟੀ ਨੂੰ ਖਾਸ ਕਰਕੇ ਇਸ ਟਾਈਮ ਬੇਨਤੀ ਆ ਕਾਂਗਰਸ ਪਾਰਟੀ ਨੂੰ ਕਿ ਲੋਕਲ ਬੰਦਾ ਦਿੱਤਾ ਜਾਵੇ, ਪਾਰਟੀ ਦਾ ਵਰਕਰ ਦਿੱਤਾ ਜਾਵੇ ਔਰ ਪਾਰਟੀ ਜਿਸ ਵਰਕਰ ਤੇ ਵੀ, ਚਾਹੇ ਮੇਰੇ ਤੇ ਜੇ ਵਿਸ਼ਵਾਸ ਪ੍ਰਗਟਾਉਂਦੀ ਆ, ਮੈਂ ਜਿੱਤ ਕੇ ਸੀਟ ਝੋਲੀ 'ਚ ਪਾਊਂਗਾ ਔਰ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਜਾਣਗੀਆਂ।
ਸਾਡੇ ਨਾਲ ਸੋਢੀ ਰਾਮ ਬਡਿਆਲ ਜੀ, ਜੋ ਕਿ ਮੌਜੂਦਾ ਸਰਪੰਚ ਨੇ, ਐਸਸੀ ਡਿਪਾਰਟਮੈਂਟ ਦੇ ਪੰਜਾਬ ਦੇ ਚੇਅਰਮੈਨ ਵੀ ਨੇ, ਤੇ ਜਿਵੇਂ ਕਿ ਜਿਹੜਾ ਚੋਣ ਮੈਦਾਨ ਜਿਹੜਾ ਇਸ ਟਾਈਮ ਭਖਿਆ ਹੋਇਆ, ਇਹਨਾਂ ਨੇ ਵੀ ਜਿਹੜੇ ਆਪਣੇ ਕਾਗਜ਼ ਕਾਂਗਰਸ ਪਾਰਟੀ ਤੋਂ ਭਰੇ ਹੋਏ ਨੇ, ਇਹ ਵੀ ਮੈਦਾਨ ਦੇ ਵਿੱਚ ਉਤਰਨ ਲਈ ਬਿਲਕੁਲ ਤਿਆਰ ਨੇ ਜੇ ਪਾਰਟੀ ਇਹਨਾਂ ਤੇ ਭਰੋਸਾ ਜਤਾਉਂਦੀ ਆ। ਤੇ ਇਸ ਤਰ੍ਹਾਂ ਹੀ ਤੁਹਾਡੀਆਂ ਮੁਲਾਕਾਤਾਂ ਅਲੱਗ-ਅਲੱਗ ਸ਼ਖਸੀਅਤਾਂ ਨਾਲ ਕਰਾਉਂਦੇ ਰਵਾਂਗੇ। ਧੰਨਵਾਦ।